ਮਾਰਨਿੰਗ, ਕੀ ਹਾਲ ਚਾਲ? ਤੇ ਇੱਥੇ ਵਿਉਂਤਬਾਜ਼ੀ ਚੱਲ ਰਹੀ ਹੈ। ਮੰਮੀ ਸਾਨੂੰ ਰਾਤ ਦੀ ਵਧੀ ਸਬਜ਼ੀ ਖਵਾਉਣ ਦੀਆਂ ਤਿਆਰੀਆਂ ਦੇ ਵਿੱਚ ਹੈ।
ਰਾਤ ਦੀ ਕਿਹੜੀ, ਅੱਜ ਕੱਲ੍ਹ ਦੀ 20 ਹੋ ਜਾਂਦੀ ਹੈ। ਉੱਤੋਂ ਬਰਫ਼ ਪੈਂਦੀ ਪਈ ਹੈ, ਸਬਜ਼ੀ ਖਰਾਬ।
ਬਹੀਆਂ ਸਬਜ਼ੀਆਂ ਖਵਾਉਣ ਨੂੰ ਤਿਆਰ ਆ, ਸਾਡਾ ਪੇਟ ਖਰਾਬ ਕਰਨ ਨੂੰ ਤਿਆਰ ਆ। ਇਹ ਬੀਬੀ ਨਹੀਂ ਰੁਕਦੀ, ਨਹੀਂ ਟਲਦੀ।
ਅੱਗੇ ਤਾਂ ਤੇਰਾ ਪੇਟ ਬੜਾ ਸਾਫ਼ ਰਹਿੰਦਾ।
ਸਾਨੂੰ ਜਵਾਕਾਂ ਨੂੰ ਇਨਸਾਫ ਮਿਲੇ, ਇਹ ਚ ਕੋਈ ਲੀਰਾ ਦੁਹਰਾਏ ਵਾਲੀ ਗੱਲ ਨਹੀਂ।
ਆਹੋ।
ਠੀਕ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ ਏ, ਸਾਡੀ ਨੌਜਵਾਨ ਪੀੜ੍ਹੀ ਨੂੰ ਕਮਜ਼ੋਰ ਕੀਤਾ ਜਾ ਰਿਹਾ। ਇਹੋ ਜਿਹੀਆਂ ਮਾਵਾਂ ਬਹੀਆਂ ਸਬਜ਼ੀ ਖਵਾ ਖਵਾ ਕੇ ਸਾਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਤੇ ਸਾਨੂੰ ਸਾਡੀ ਸਰਕਾਰ ਨੂੰ ਦਰਖਾਸਤ
ਖਾਣੀ ਤੇ ਖਾਓ, ਨਹੀਂ ਖਾਣੀ ਤੇ ਨਾ ਖਾਓ, ਸੁੱਕੀਆਂ ਖਾ ਲਓ।
ਸਾਡੀ ਸਰਕਾਰ ਨੂੰ ਦਰਖਾਸਤ ਆ ਕਿ ਸਾਨੂੰ ਤਾਜ਼ੀ ਸਬਜ਼ੀ ਬਣਾ ਕੇ ਦਿੱਤੇ ਜਾਣ ਦਾ ਹੁਕਮ ਪਾਸ ਕਰੇ।
ਪਰੌਂਠੇ ਖਾ ਖਾ ਕੇ ਰਾਤ ਦੀ ਸਬਜ਼ੀ ਖਾ ਕੇ
ਕਾਨੂੰਨ ਪਾਸ ਹੋਵੇ ਸਾਨੂੰ ਵੀ ਜਵਾਕਾਂ ਨੂੰ ਤਾਜ਼ੀ ਸਬਜ਼ੀ ਮਿਲੇਗੀ।
ਹਾਂ।
ਇਹ ਕੋਈ ਗੱਲ ਨਹੀਂ।
ਇਹ ਕੋਈ ਗੱਲ ਨਹੀਂ, ਜਿਹੜੀ ਹੈਗੀ ਉਹੀ ਮਿਲਣੀ ਆ।
ਆ ਲਓ ਜੀ, ਸੁਣ ਲਓ ਤੁਸੀਂ, ਵੇਖ ਲਓ ਕਿੰਨੇ ਲਾਚਾਰ ਨੇ ਪੰਜਾਬ ਦੇ ਜਵਾਕ।
ਉਹ ਵੀ ਨੇ ਬਾਹਰਲੇ ਜਿਹੜੇ ਮਰ ਕੇ ਹਫਤਾ ਹਫਤਾ ਪਕਾ ਕੇ ਤੇ ਖਾਂਦੇ ਨੇ, ਹਫਤੇ ਹਫਤੇ ਦੀ ਬਣਾ ਕੇ ਰੱਖਦੇ ਅਗਲੇ।
ਉਹਨਾਂ ਦੀ ਮਜਬੂਰੀ, ਸਾਡੀ ਕੀ ਮਜਬੂਰੀ, ਦੱਸ ਮੰਮੀ?
ਤੇਰੀ ਮਜਬੂਰੀ ਨਹੀਂ।
ਸਾਡੀ ਕੀ ਮਜਬੂਰੀ? ਠੀਕ ਨੇ, ਸਾਡੇ ਕੋਲ ਮਾਂ ਏ ਜਿਹੜੀਆਂ ਪੱਕੀਆਂ ਲਾਹ ਕੇ ਖਵਾਉਂਦੀ ਏ।